ਹੈ ਤੇ ਹੁਣ ਅਗਲੇ ਪੜਾਅ ਦੇ ਲਈ ਸਾਰੇ ਬੱਚੇ।
ਸਤਿਨਾਮ Waheguru, ਸਤਿਨਾਮ Waheguru.
ਸਤਿਨਾਮ Waheguru, ਸਤਿਨਾਮ Waheguru.
ਸਤਿਨਾਮ Waheguru, ਸਤਿਨਾਮ।
ਸਤਿਨਾਮ Waheguru.
ਸਤਿਨਾਮ Waheguru, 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 ਸਤਿਨਾਮ Waheguru.
ਕਰਨ ਸਾਰੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਅੰਗ ਸੰਗ ਹੋ ਕੇ ਰੱਖਿਆ ਕਰਨ। ਸੋ ਬੇਨਤੀ ਹੈ ਕਿ ਹੁਣ ਅਗਲੇ ਪੜਾਅ ਦੇ ਲਈ ਸਾਰੇ ਬੱਚੇ ਖੜੇ ਹੋ ਜਾਣ ਜੀ। ਅੱਗੇ ਚਾਲੇ ਪਾਉਣੇ ਨੇ। ਕਵਿਤਾਵਾਂ ਜਿਹੜੀਆਂ ਨੇ ਉਹ ਅਗਲੇ ਪੜਾਅ ਦੇ ਉੱਤੇ ਹੋਣਗੀਆਂ। ਸੋ ਸਾਰੀਆਂ ਸੰਗਤਾਂ ਦਾ, ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ।
ਹਿੰਦ ਨੂੰ ਬਚਾਉਣ ਵਾਸਤੇ
ਪੰਡਤਾਂ ਤੇ ਜੰਜੂਆਂ ਦੀ ਰੱਖ ਲਈ ਸੀ ਲਾਜ, ਉਹਨਾਂ ਪੰਡਤਾਂ ਤੇ ਜੰਜੂਆਂ ਦੀ ਰੱਖ ਲਈ ਸੀ ਲਾਜ ਉਹਨਾਂ।
ਵੱਡੇ ਸਾਹਿਬਜ਼ਾਦਿਆਂ ਨੂੰ ਜੰਗ ਚੋਂ ਉਲਾਰ ਕੇ,
ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾ ਕੇ,
ਚਾਰੇ ਕਰ ਦਿੱਤੇ ਅੱਖੀਆਂ ਦੇ ਤਾਰੇ।
ਹਿੰਦ ਨੂੰ ਬਚਾਉਣ ਵਾਸਤੇ, ਵਾਰਿਆ ਤੇ ਚਾਰੇ ਯਾਰ ਵਾਸਤੇ, ਹਿੰਦ ਨੂੰ ਬਚਾਉਣ ਵਾਸਤੇ।
ਤੇ ਲਾਈਨਾਂ ਦੇ ਵਿੱਚ ਹੀ ਬੈਠ ਜਾਓ ਸਾਰੇ ਬੱਚੇ, ਆਪੋ ਆਪਣੀ ਥਾਂ ਤੇ ਲਾਈਨਾਂ ਦੇ ਵਿੱਚ ਸਾਰੇ ਬੱਚੇ ਬੈਠ ਜਾਓ। ਜੋ ਕਿ ਗੁਰਦੁਆਰਾ ਮੰਜੀ ਸਾਹਿਬ ਤੋਂ ਆਰੰਭ ਹੋ ਕੇ ਨਿੱਕੇ ਨਿੱਕੇ ਗੁਰੂ ਕੇ ਲਾਲਾਂ ਦੀ ਯਾਦ ਨੂੰ ਦਿਵਾਉਂਦੇ ਹੋਏ ਇਹ ਬੱਚੇ ਗਵਲ ਕਾ ਅਗਵਾੜ ਪਹੁੰਚੇ ਹਨ। ਸੋ ਗਵਲ ਕੇ ਅਗਵਾੜ ਦੀਆਂ ਸਾਰੀਆਂ ਸੰਗਤਾਂ ਦੇ ਵੱਲੋਂ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਸਾਹਿਬਜ਼ਾਦਿਆਂ ਨੂੰ ਪੂਰਾ ਪਿਆਰ ਤੇ ਸਤਿਕਾਰ ਦਿੱਤਾ ਜਾ ਰਿਹਾ ਹੈ। ਤੇ ਇਸ ਦੇ ਨਾਲ ਨਾਲ ਬੱਚਿਆਂ ਦੇ ਵੱਲੋਂ ਕਵਿਤਾਵਾਂ ਦਾ ਗਾਇਨ ਹੋਵੇਗਾ।
ਜੱਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜਰੀ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ।
ਕੋਟ ਸਿੰਮਿਆ, ਇਹ ਦਰਿਆ ਨਾ ਸੁੱਕਣਾ ਏ, ਦੇਗਾਂ ਦੇਗਾਂ ਦੇ ਖੰਡੇ ਨੂੰ, ਧਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਧਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਧਾੜੇ ਰੜਕਣ ਵੈਰੀ ਨੂੰ। ਪਹਿਲਾ।
ਸੋ ਗਾਵਲ ਕੇ ਅਗਵਾੜ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਚੇਤਨਾ ਮਾਰਚ ਦਾ ਸਵਾਗਤ ਕੀਤਾ। ਆਓ।
Waheguru ji ਕੀ ਖਾਲਸਾ, ਸ੍ਰੀ Waheguru ji ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਮਾਂ ਗੁਜਰੀ ਕਰਮਾਂ ਵਾਲੀ ਹੈ। ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਚਣਿਆ ਏ, ਮੈਂ ਕੀਦੀ ਖਾਤਰ ਲਗਾਇਆ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ ਇੱਜ਼ਤ ਰਾਖੀ ਲਈ ਲੈ ਸਾਰਾ ਹੀ ਪਰਿਵਾਰ ਗਿਆ। ਰਣ ਜਿਗਰਾ ਕਲਗੀਆਂ ਵਾਲੇ ਦਾ, ਫੁੱਟ ਚਾਰ ਧਰਮ ਤੋਂ ਵਾਰ ਗਿਆ। ਸਾਗਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਈਆਂ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ ਗਏ ਸੀ। ਪਰ ਪਹੁੰਚੇ ਪੀਰ ਫਕੀਰਾਂ ਦੇ।
ਲੜ ਲੱਗੇ ਰਹੇ, ਇਹ ਬੱਚੇ ਗੁਰੂ ਕਾ ਜਸ ਗਾਇਨ ਕਰਦੇ ਰਹੇ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਸੋ ਇਸ ਤੋਂ ਬਾਅਦ ਰਾਜਦੀਪ ਕੌਰ ਤੇ ਉਹਨਾਂ ਤੋਂ ਬਾਅਦ ਜੈਸਮੀਨ ਕੌਰ ਤੇ ਦਲਜੋਤ ਕੌਰ, ਉਹ ਤਿਆਰ ਰਹਿਣ। ਆਓ ਜੀ ਰਾਜਦੀਪ ਕੌਰ।
Waheguru ji ਕਾ ਖਾਲਸਾ, Waheguru ji ਕੀ ਫਤਿਹ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨਾ ਚਾਹੁੰਦੀ ਹਾਂ, ਜਿਸ ਦਾ ਵਿਸ਼ਾ ਹੈ ਚਾਰ ਸਾਹਿਬਜ਼ਾਦੇ। ਇੱਕ ਨਦੀ ਸੀ, ਇੱਕ ਸਦੀ ਸੀ, ਨਦੀ ਆਰ ਹੋਈ, ਸਦੀ ਪਾਰ ਹੋਈ। ਗੁਰੂ ਜੀ ਦੇ ਲਾਲਾਂ ਨੂੰ ਲੈਂਦੀ ਆਪਣੇ ਨਾਲ ਗਈ। ਅਰਸਾ ਬੀਤ ਗਿਆ, ਨਾ ਭੁੱਲ ਸਕਿਆ ਉਹ ਪੋਹ ਦੀ ਹਨੇਰੀ ਰਾਤ ਕੋਈ। ਸਾਹਿਬਜ਼ਾਦਿਆਂ ਦੀ ਬਹਾਦਰੀ ਜਿਹੀ ਨਾ ਲੱਭੀ ਅੱਜ ਤੱਕ ਬਾਤ ਕੋਈ। ਸਮਾਂ ਲੰਘਦਾ ਗਿਆ, ਸਾਥੋਂ ਸੰਗਦਾ ਗਿਆ, ਨਾ ਭੁੱਲਿਆ ਉਹ ਜ਼ੁਲਮ ਕੋਈ। ਐਸੀ ਮਾਰ ਸਮੇਂ ਦੀ ਆਣ ਪਈ, ਮਿਟ ਗਿਆ ਜਹਾਨੋਂ ਨਿਸ਼ਾਨ ਵੀ। ਸਰਬੰਸ ਵਾਰਿਆ ਸਾਡੇ ਲਈ, ਸਦਾ ਯਾਦ ਰੱਖੋ ਕੁਰਬਾਨੀ ਨੂੰ। ਚੰਗਾ ਨਹੀਂ ਸੀ ਬੁਰਾ ਵੀ ਨਹੀਂ, ਸਦਾ ਚੇਤੇ ਰੱਖੋ ਗੁਰਬਾਣੀ ਨੂੰ।
ਅੱਜ ਵਿਰਸੇ ਦਾ ਝੰਡਾ ਚੁੱਕ ਲਓ, ਦੁਨੀਆ ਵਿੱਚ ਕਾਇਮ ਮਿਸਾਲ ਕਰੋ, ਹਰ ਜ਼ੁਲਮੀ ਤਾਨਾਸ਼ਾਹੀ ਨੂੰ ਚੁੱਕ ਦਿਓ ਤੇ ਧਰਤੀ ਨੂੰ ਖੁਸ਼ਹਾਲ ਕਰੋ। Waheguru ji ਕਾ ਖਾਲਸਾ, Waheguru ji ਕੀ ਫਤਿਹ।
ਸੋ ਇਹ ਸੀ ਰਾਜਦੀਪ ਕੌਰ। ਇਸ ਤੋਂ ਬਾਅਦ ਜੈਸ਼ਮੀਨ ਕੌਰ ਤੇ ਦਲਜੋਤ ਕੌਰ, ਉਹਨਾਂ ਤੋਂ ਬਾਅਦ ਖੁਸ਼ਪ੍ਰੀਤ ਕੌਰ ਤੇ ਨਵਨੀਤ ਕੌਰ, ਇਹ ਤਿਆਰ ਰਹਿਣ ਜੀ। ਹਾਂਜੀ, ਜੈਸ਼ਮੀਨ ਕੌਰ ਤੇ ਦਲਜੋਤ ਕੌਰ।
Waheguru ji ਕਾ ਖਾਲਸਾ, Waheguru ji ਕੀ ਫਤਿਹ।
ਮੇਰਾ ਨਾਮ ਜੈਸਮੀਨ ਕੌਰ ਹੈ
ਅਤੇ ਮੇਰਾ ਨਾਮ ਦਿਲਜੋਤ ਕੌਰ ਹੈ। ਅਸੀਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਚਾਰ ਸਾਹਿਬਜ਼ਾਦੇ। ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ, ਚੌਹਾਂ ਵੀਰਾਂ ਦੇ ਗੂੜੇ ਪਿਆਰ ਅੰਦਰ ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ, ਕਿੰਨੀਆਂ।